ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸਾਇਟੀ ਲੁਧਿਆਣਾ ਤੋਂ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡਾ ਛੋਟਾ ਵੀਰ ਤਰਨਪ੍ਰੀਤ ਸਿੰਘ ਮੁੱਖ ਮੰਤਰੀ ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦਾ ਪਿੰਡ ਦੀਨੇਬਾਗ ਦੇ ਵਿੱਚ ਇੱਕ ਘਟਨਾ ਵਾਪਰੀ ਜਿਹਦੇ ਦੌਰਾਨ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਉਹਨਾਂ ਦੀ ਬੇਪਤੀ ਉਹਨਾਂ ਦੀ ਕੀਤੀ ਗਈ ਅੱਜ ਸਾਰੇ ਸੀ ਗੋਇੰਦਵਾਲ ਸਾਹਿਬ ਗੁਰਦੁਆਰਾ ਸਹਿਰ ਕੋਸ਼ਿਸ਼ੋਪਤਾ ਪੂਰੇ ਪਿੰਡ ਦੀ ਪੰਚਾਇਤ ਇਨਾਂ ਦਾ ਪਰਿਵਾਰ ਉਹ ਪੁਲਿਸ ਮੁਲਾਜ਼ਮ ਮੇਰੇ ਪਿੰਡ ਪੜਾ ਨੰਗ ਸਿੰਘ ਜਿੱਥੇ ਬੰਦੀਆਂ ਬਾਪਾ ਮੇਜਰ ਸਿੰਘ ਛੋਟੀ ਸਾਹਬ ਹੁਣਾ ਦੀ ਨਿਸ਼ਾ ਨਿਰਦੇਸ਼ਾਂ ਦੇ ਅਧੀਨ ਉਹਨਾਂ ਵੱਲੋਂ ਸਾਰੇ ਪਿੰਡ ਪੜਾ ਭੇਜੇ ਗਏ ਕਿ ਕੁਝ ਸ਼ਰਾਬੀ ਬੰਦੇ ਇਸ ਮਸਲੇ ਨੂੰ ਦਿਨ ਬਾ ਦਿਨ ਚੂਲਦੇ ਰਹੇ ਸੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਸਹਬੇ ਸਾਡੇ ਸ੍ਰੀ ਗੁਰੂ ਅਨ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੂਰਵ ਆ ਤੇ ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਅਸੀਂ ਜਿੱਥੇ ਨਾਨਕ ਸੱਚੇ ਪਾਤਸ਼ਾਹ ਨੇ ਕੋਡੇ ਵਰਗਿਆਂ ਨੂੰ ਤਾਰਿਆ ਇਥੇ ਸਾਡੇ ਆਪਣੇ ਆ ਸਾਰੇ ਜਾਣੇ ਅਣਜਾਣੇ ਵਿਚਲਦਿਆਂ ਗਲਤੀਆਂ ਹੋ ਜਾਂਦੀਆਂ ਉਹਨਾਂ ਨੇ ਗੁਰੂ ਕਰਨ ਤਮਸਤ ਹੋ ਕੇ ਅੱਜ ਗੁਰੂ ਸਾਹਿਬ ਦੇ ਸਨਮੁਖ ਸੰਗਤ ਕੋ ਜਿੱਥੇ ਮਾਫੀ ਮੰਗੀ ਆ ਉੱਥੇ ਪਰਿਵਾਰ ਕੋ ਵੀ ਮਾਫੀ ਮੰਗੀ ਆ ਸੋ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਸਿੱਖੀ ਦੇ ਪ੍ਰਤੀ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕੀਤੀ ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਵਾ ਇੱਥੇ ਹੀ ਸਮਾਪਤ ਹੁੰਦਾ ਹੈ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਪੰਜਾਬੀਅਤ ਦਾ ਭਲਾ ਚਾਹੁੰਦੇ ਹੋਏ ਪੰਜਾਬ ਦੇ ਹੋਰ ਬਹੁਤ ਮੁੱਦੇ ਆ ਜਿਨ੍ਹਾਂ ਦੇ ਉੱਪਰ ਸਾਨੂੰ ਪੰਜਾਬੀਆਂ ਨੂੰ ਇੱਕਮੁੱਟ ਹੋਣ ਦੀ ਲੋੜ ਆ ਇਹ ਸਾਡੇ ਘਰਾਂ ਦੀਆਂ ਲੜਾਈਆਂ ਅਸੀਂ ਆਪ ਨਿਜਠਾਂਗੇ ਪਰ ਜਿਹੜੇ ਸਾਡੇ ਬਾਹਰੀ ਲੋਕ ਸਾਡੇ ਪੰਜਾਬ ਪੰਜਾਬੀਅਤ ਨਾਲ ਲਾ ਕਰ ਰਿਹਾ ਉਹਨਾਂ ਨੂੰ ਇੱਕਮੁੱਟ ਹੋ ਕੇ ਨਿਜਠਣ ਦੀ ਲੋੜ ਹੈ ਸੋ ਬੇਨਤੀ ਹੈ ਕਿ ਇਸ ਮਸਲੇ ਨੂੰ ਅੱਜ ਗੁਰਨਾਣਕ ਸੱਚੇ ਪਾਤਸ਼ਾਹ ਜੀ ਪੂਰਬ ਦੇ ਨਾਲ ਨਾਲ ਇੱਥੇ ਹੀ ਜਿਹੜਾ ਵਾਪ ਉਹਨਾਂ ਦੇ ਆ ਪੂਰਬ ਦੇ ਨਾਲ ਨਾਲ ਜਿਹੜਾ ਵਾ ਉਹ ਖਤਮ ਹੁੰਦਾ ਇੱਥੇ ਗੁਰੂ ਸਾਹਿਬ ਕਿਰਪਾ ਕਰਨ ਦੀਨੇ ਵਾਲ ਪਿੰਡ ਦੇ ਨਿਵਾਸੀਆਂ ਨੂੰ ਤੇ ਇਹਨਾਂ ਨੂੰ ਪੈਨਪਰਾਵਾਂ ਨੂੰ ਸਾਰਨ ਸਮੱਤ ਬਖਸ਼ਣ ਤੇ ਸਿਰ ਜੋੜ ਕੇ ਬੈਠਣ ਦੀ ਜਿਹੜੀ ਆ ਉਹ ਸੱਚੇ ਪਾਤਸ਼ਾਹ ਜੀ ਸਮੱਤ ਦੇਣ ਨਾਲ ਨੂੰ ਇੰਨੀਆਂ ਤ ਬੇਨਤੀਆਂ ਕਬੂਲ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਆ ਵੀ ਅੱਗੇ ਤੋਂ ਬਾਅਦ ਸਾਡੇ ਕੋਲ ਕੋਈ ਗਲਤੀ ਨਾ ਹੋਵੇ ਜਾਣਨ ਜਾਣੇ ਵਿੱਚ ਗਲਤੀ ਹੋਈ ਆ ਸਾਹ ਸੰਤ ਬਖਸ਼ਣ ਜੋਗ ਆ ਤੇ ਨਹੀਂ ਅਸੀਂ ਅੱਗੇ ਤੋਂ ਇਹੋ ਜਿਹਾ ਨਾ ਹੀ ਕੋਈ ਮਤਲ ਕਰਾਂਗੇ ਗਲਤੀ ਸਾਹ ਸੰਤ ਬਖਸ਼ਣ ਜੋਗ ਆ ਸਾਨੂੰ ਬਖਸ਼ ਲੈਣਾ ਜੀ ਵਾਹਿਗੁਰੂ ਜੀ ਦਾ ਬਖਸ਼ਾ ਵਾਹਿਗੁਰੂ ਜੀ ਕੀ ਫਤਿਹ ਨਾਲੋਂ ਤਾਂ ਜਾਣੇ ਜੋ ਪਿਛਲੇ ਦਿਨੀ ਦੀਨੇ ਆਤੋਂ ਕਬ੍ਰੇਟ ਸਾਨੂੰ ਆਈਆਂ ਜੀ ਕਬ੍ਰੇਟ ਦੇ ਸਬੰਧ ਵਿੱਚ ਅਸੀਂ ਪਿੰਡ ਦੀਨੇ ਵਾਲਾ ਪੁੱਜੇ ਜਿੱਥੇ ਧਰਮਪ੍ਰੀਤ ਸਿੰਘ ਸਾਨੂੰ ਉੱਥੇ ਮਜੂਦਾ ਮਿਲੇ ਆ ਜਿਨ੍ਹਾਂ ਦੇ ਖਿਲਾਫ ਤਰਕਾਰਤ ਪਿੰਡ ਵਾਲੇ ਨੇ ਪਾਇਚੇ ਅਛੇ ਮੌਕਾ ਪਰ ਧਨਪ੍ਰੀਤ ਸਿੰਘ ਨੂੰ ਸਮਝਾਇਆ ਵੀ ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਆਜੋ ਵੀ ਵਤੀਰਾ ਕੀਤਾ ਜਾਂ ਸੀ ਇਹਦੇ ਨਾਲ ਵਤੀਰਾ ਕੀਤਾ ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ ਚਲੋ ਸਾਡਾ ਛੋਟਾ ਵੀਰ ਆ ਸਕੇ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੇ ਥੋੜੇ ਜਿਹਾ ਦਿਮਾਗ ਦੇ ਵਿੱਚ ਥੋੜਾ ਜਿਹਾ ਪਰੇਸ਼ਾਨੀ ਆ ਨੁਕਸਿਆ ਇਹਦੀ ਦਵਾਈ ਚੱਲ ਰਹੀ ਆ ਬਾਕੀ ਚਲੋ ਫੇ ਵੀ ਅਸੀਂ ਖਿਮਾ ਦੇ ਜਾਇ ਤੇ ਆ ਕਿ ਸਾਡੇ ਕੋ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੱਕੋ ਮਾਫ ਕਰਿਓ ਇਸ ਦੇ ਸਬੰਧ ਵਿੱਚ ਜਦ ਇਹ ਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ ਚਲੋ ਰੋਸ ਹੋਣਾ ਵੀ ਜਾਇਜ਼ ਆ ਕਿਉਂਕਿ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਨਹੀਂ ਕਹਿੰਦਾ ਕੀ ਕਹਿੰਦੇ ਆ ਬੈਠੇ ਆਪਣੇ ਕੀ ਪੁਲਿਸ ਵਾਲੇ ਮੁਲਾਜ਼ਮ ਬੈਠੇ ਆ ਜਿਨ੍ਹਾਂ ਨੇ ਮੁੱਖ ਮੰਤਰੀ ਦੇ ਕੇਸ ਧੁਏ ਹੀ ਅੱਜ ਮੁੱਖ ਮੰਤਰੀ ਦਾ ਫੈਸਲਾ ਹੋ ਚੁੱਕਾ ਵਾ ਗੋਦਵਾਲ ਸਾਹਿਬ ਬਹੁਤ ਵਧੀਆ ਆਪਣਾ ਕੀ ਕਹਿੰਦੇ ਆ ਬੰਦੇ ਬੰਦਿਆਂ ਦੇ ਵਿੱਚ ਬਹਿ ਕੇ ਵਧੀਆ ਫੈਸਲਾ ਹੋ ਗਿਆ ਵਾ ਮਲਾਜਮਾਂ ਦਾ ਆਪਣਾ ਕੀ ਕਹਿੰਦੇ ਵਧੀਆ ਫੈਸਲਾ ਕੀਤਾ ਗਿਆ ਲੇਖ ਲਖਾ ਕਰਕੇ ਬੈਡਪੋਰਡ ਲਾ ਕੇ ਗੂਠੇ ਕਾਠੀ ਸੈਡ ਸੋਣ ਸਾਰੀ ਜਨਤਾ ਦੇ ਕਰਾ ਕੇ ਵਧੀਆ ਫੈਸਲਾ ਹੋ ਗਿਆ ਵਾ ਮਹਾਰਾ ਸਾਰਿਆਂ ਨੇ ਮਾਫ ਕਰੇ ਮਹਾਰਾਜ ਮਲਾਜਮਾਂ ਮਲਾਜਮਾਂ ਨੂੰ ਵੀ ਮਾਫੀ ਬਖਸ਼ੇ ਜਿਨ੍ਹਾਂ ਨੇ ਕੇਸਾਂ ਦੀ ਬੇਇੱਜ਼ਤੀ ਕੀਤੀ ਆ ਮਹਾਰਾ ਸਾਰਿਆਂ ਦਾ ਭਲਾ ਕਰੇ ਮਹਾਰਾ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ